ਗੁਰਬਾਣੀ ਦੀਆਂ ਜਿਹੜੀਆਂ ਜਿਸ ਤਰ੍ਹਾਂ ਬਹੁਤ ਸ਼ਬਦ ਹੈ, ਚੱਲਿਆ ਪਤ ਸਿਉ ਜਨਮ ਸਵਾਰ ਵਾਜਾ ਵਾਇਸੀ, ਮਾਣਸ ਕਿਆ ਵਿਚਾਰਾ ਤੇ ਲੋਕ ਸੁਣਾਇਸੀ, ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਉਹ ਇੱਜ਼ਤ ਨਾਲ ਗਿਆ, ਚੱਲਿਆ ਪਤ ਸਿਉ ਜਨਮ ਸਵਾਰ ਕੇ ਗਿਆ ਔਰ ਵਾਜਾ ਵਾਇਸੀ, ਸਾਰੀ ਦੁਨੀਆ ਦੇ ਵਿੱਚ ਉਹਦੇ ਬਾਜੇ ਵੱਜਦੇ। ਮਾਣਸ ਕਿਆ ਵਿਚਾਰਾ ਤੇ ਲੋਕ ਸੁਣਾਇਸੀ। ਇਹ ਦੁਨੀਆ ਦੀ ਨਹੀਂ ਗੱਲ, ਗੁਰੂ ਮਹਾਰਾਜ ਕਹਿੰਦੇ ਇਹਨਾਂ ਦੀ ਤਿੰਨਾਂ ਲੋਕਾਂ 'ਚ ਜੈ ਜੈਕਾਰ ਹੁੰਦੀ ਹੈ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਸੋ ਐਸੇ ਮਹਾਨ ਯੋਧੇ, ਔਰ ਮੇਰੀ ਇਹ ਖੁਸ਼ਕਿਸਮਤੀ ਹੈ, ਮੇਰਾ ਅੱਧਾ ਪਰਿਵਾਰ ਸਰੀ 'ਚ ਰਹਿੰਦਾ, ਮੈਂ ਕਰੀਬ ਕਰੀਬ ਹਰ ਸਾਲ ਉੱਥੇ ਜਾਂਦਾ ਔਰ ਮਹੀਨਾ ਮਹੀਨਾ ਸੰਡੇ ਨੂੰ ਤਾਂ ਕਰੀਬ ਕਰੀਬ ਰੋਜ਼ ਉਹਦੇ ਨਾਲ ਬੈਠਣਾ। ਉਹਨੇ ਮੈਨੂੰ ਉਹ ਜਿਹੜਾ ਉਹਦਾ ਦਾ ਮੀਟਿੰਗ ਹਾਲ ਹੈ ਕਮੇਟੀ ਦਾ, ਉੱਥੇ ਲੈ ਜਾਣਾ ਔਰ ਉੱਥੇ ਇੱਕ ਜਿਸ ਤਰ੍ਹਾਂ ਹੈ ਨਾ ਉੱਚਾ ਬੋਲਣਾ ਨਹੀਂ, ਹੱਸਦੇ ਰਹਿਣਾ। ਸਾਰੀ ਕਮੇਟੀ ਦੀ ਬਹਿਸ ਹੋਣੀ, ਉਹਨੇ ਕੁਛ ਨਹੀਂ ਸੀ ਬੋਲਦਾ, ਮਿੰਨਾ ਮਿੰਨਾ ਮੁਸਕਰਾ, ਬੜਾ ਠਰਮੇ ਵਾਲਾ, ਬਹੁਤ ਹੀ ਪਿਆਰੀ ਰੂਹ ਸੀ। ਜਿੰਨੀ ਸਿਫਤ ਕਰੋ ਮਤਲਬ ਦਿਲ ਭਰਦਾ ਮੇਰਾ, ਬਹੁਤ ਪਿਆਰੀ ਰੂਹ ਸੀ। ਔਰ ਜਦੋਂ ਮੈਨੂੰ ਸਟੇਜ ਤੇ ਬੋਲਣ ਲਈ ਕਹਿਣਾ, ਪਹਿਲਾਂ ਬਾਪੂ ਗਜਿੰਦਰ ਸਿੰਘ ਜੀ ਦੀ ਗੱਲ ਕਰਨੀ ਉਹਨੇ। ਬਾਪੂ ਜੀ ਕਹਿੰਦਾ ਸੀ, ਪਾਕਿਸਤਾਨ ਜਦੋਂ ਜਾਣਾ ਗਜਿੰਦਰ ਸਿੰਘ ਹੋਣਾ ਕੋਲ ਹੀ ਰਹਿਣਾ ਔਰ ਬਾਪੂ ਜੀ ਬਾਪੂ ਜੀ ਕਰਨਾ ਉਹਨਾਂ ਨੂੰ। ਸੋ ਇੰਨੀ ਇੱਕ ਪਿਆਰੀ ਰੂਹ ਜਿਹੜੀ ਆ ਸਾਡੇ ਕੋਲੋਂ ਵਿਛੜ ਗਈ। ਔਰ ਫਿਰ ਇੱਕ ਖਬਰ ਆਈ ਕਿ ਇੰਡੀਆ ਨੇ ਵੀਹਾਂ ਦੀ ਲਿਸਟ ਬਣਾਈ ਹੋਈ ਹੈ। ਜਦੋਂ ਇੱਦਾਂ ਆਈ, ਮੈਨੂੰ ਇਹ ਲਿਸਟਾਂ ਚੇਤੇ ਆਈਆਂ। ਜੇ ਅਜੋਕੇ ਜ਼ਮਾਨੇ 'ਚ ਤਾਂ ਪੀ ਸੀ ਸੇਠੀ ਨੇ ਵੀ ਇੱਕ ਲਿਸਟ ਦਿੱਤੀ ਸੀ, ਉਦੋਂ ਸ਼੍ਰੋਮਣੀ ਕਮੇਟੀ ਨੂੰ ਦਿੱਤੀ ਸੀ ਜਾਂ ਇੰਦਰਾ ਗਾਂਧੀ ਵੇਲੇ। ਫਿਰ ਰਵੀਰੋ ਆਇਆ, ਉਦੋਂ ਕਹਿੰਦਾ ਸੀ ਚਾਲੀ ਕਿ ਅਠੱਤੀ ਹੈ, ਜਦੋਂ ਮਨਵੀਰ ਸਿੰਘ ਚਹੇੜੂ ਹੋਣਾ ਦਾ ਜ਼ਮਾਨਾ ਸੀ। ਬਾਅਦ 'ਚ ਫਿਰ ਇਹ ਲਿਸਟਾਂ ਬਣਦੀਆਂ ਰਹਿੰਦੀਆਂ, ਘਟਦੀਆਂ ਰਹਿੰਦੀਆਂ। ਲੇਕਿਨ ਜ਼ਕਰੀਆ ਖਾਨ ਦੀ ਜਦੋਂ ਅਸੀਂ ਗੱਲ, ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਪੁੱਛਿਆ ਵੀ ਇਹ ਜੀਣ ਨਹੀਂ ਦਿੰਦੇ, ਇਹ ਕੌਣ ਆ, ਇਹਨਾਂ ਨੂੰ ਖਤਮ ਕਰ ਦਿਓ, ਲਿਸਟਾਂ ਉਦੋਂ ਵੀ ਬਣਦੀਆਂ ਸੀ। ਉਦੋਂ ਕਹਿੰਦਾ ਜ਼ਕਰੀਆ ਖਾਨ ਨੇ ਕਿਹਾ, ਗਿਆਨੀ ਗਿਆਨ ਸਿੰਘ ਲਿਖਦਾ ਹੈ, ਹਮ ਇਨਕੋ ਮਾਰਤ ਥੱਕ ਗਏ, ਇਹ ਨਿਤ ਜਾਤ ਬੜਤ ਹੈ ਨਹੀਂ। ਕਹਿੰਦਾ ਅਸੀਂ ਤਾਂ ਇਹਨਾਂ ਨੂੰ ਮਾਰਦੇ ਥੱਕ ਗਏ, ਇਹਨਾਂ ਦੀਆਂ ਲਿਸਟਾਂ ਖਤਮ ਕਰਦੇ, ਅੱਜ ਦੀ ਸਰਕਾਰ ਨੂੰ ਵੀ ਸੁਣ ਲੈਣਾ ਚਾਹੀਦਾ। ਉਹ ਕਹਿੰਦਾ ਇਹ ਖਤਮ ਕਿਉਂ ਨਹੀਂ ਹੁੰਦੇ? ਕਹਿੰਦਾ ਮੁਰਸ਼ਿਦ ਇਨਕੋ ਬਲੀ ਪਇਓ ਹੈ, ਇਨਕੋ ਆਬੇ ਹਯਾਤ ਦਿਓ ਹੈ। ਕਹਿੰਦਾ ਇਹਨਾਂ ਦਾ ਮੁਰਸ਼ਿਦ ਇੰਨਾ ਵਲੀ ਹੋਇਆ ਹੈ, ਇਹਨਾਂ ਨੂੰ ਇੱਕ ਆਬੇ ਹਯਾਤ ਦੇ ਗਿਆ, ਇਹ ਹੋਰ ਵੱਧ ਜਾਂਦੇ ਆ।
ਮੁਰਸ਼ਦ ਇਨਕੋ ਬਲੀ ਭਇਓ ਹੈ, ਇਨਕੋ ਆਬੇ ਹਯਾਤ ਦਿਓ। ਉਹ ਗਿਆਨੀ ਗਿਆਨ ਸਿੰਘ ਦੀ ਰਚਨਾ ਪੜ੍ਹਨ ਵਾਲੀ ਆ। ਉਹ ਸਾਨੂੰ ਤਾਂ ਹੁਣ ਪੜ੍ਹਾਉਣਾ ਹੀ ਨਹੀਂ, ਹੋਰ ਕੁਛ ਹੈ। ਅਸੀਂ ਵਾਰਨਿੰਗ ਦੇ ਕੇ ਛੱਡ ਦਿੰਨੇ ਆ। ਮੈਂ ਤੋੜਾ ਸਾਹਿਬ ਦੇ ਬਰਸੀ ਤੇ ਗਿਆ, ਉੱਥੇ ਸ਼੍ਰੋਮਣੀ ਕਮੇਟੀ ਦੇ ਵੀ ਜਾਂ ਵੀ ਬੈਠੇ ਸੀਗੇ ਸਾਰੇ ਆ ਢੀਂਡਸਾ ਢੂੰਡਸਾ, ਜਿਹਦੇ ਤੋਂ ਅੱਜ ਕੱਲ੍ਹ ਜ਼ਿਆਦਾ ਤੁਸੀਂ ਆਸਾਂ ਲਾਈ ਬੈਠੇ ਆ। ਔਰ ਇਹਦਾ ਦਾ ਬੀਜੇਪੀ ਦਾ ਸੈਂਟਰ ਦਾ ਮਿਨਿਸਟਰ ਆਇਆ ਸੀ। ਮੈਂ ਉੱਥੇ ਗੱਲ ਕੀਤੀ, ਮੈਂ ਕਿਹਾ ਦੇਖੋ, ਤੋੜਾ ਸਾਹਿਬ ਤੋਂ ਤਾਂ ਸਰਕਾਰ ਡਰਦੀ ਸੀ, ਉਹ ਸਿੱਖ ਨੈਸ਼ਨਲਿਜ਼ਮ ਨੂੰ, ਸਿੱਖ ਕੌਮੀਅਤ ਨੂੰ ਸਮਝਦੇ ਸੀ। ਹਿੰਦੁਸਤਾਨ ਤੇ ਕੋਈ ਇੰਡੀਅਨ ਨੈਸ਼ਨਲਿਜ਼ਮ ਵਾਲੀ ਕੋਈ ਚੀਜ਼ ਨਹੀਂ। ਇੱਕ ਇੱਥੇ ਹਿੰਦੂ ਨੈਸ਼ਨਲਿਜ਼ਮ ਹੈ ਜਿਹਨੂੰ ਇੰਡੀਅਨ ਨੈਸ਼ਨਲਿਜ਼ਮ ਦਾ ਬੁਰਕਾ ਪਾਇਆ ਹੈ, ਔਰ ਇੱਕ ਸਿੱਖ ਨੈਸ਼ ਸਾਡੀ ਸਿੱਖ ਕੌਮੀਅਤ ਹੈ, ਉਹਨੂੰ ਬਚਾਉਣ ਦੀ ਗੱਲ। ਉੱਥੇ ਜਿੰਨੇ ਬੁਲਾਰੇ ਸੀ ਬੀਜੇਪੀ ਦੇ, ਸਾਰਿਆਂ ਨੇ ਸਿੱਖ ਧਰਮ ਨੂੰ ਸਨਾਤਨ ਧਰਮ ਨਾਲ ਜੋੜਿਆ ਔਰ ਇਹਨਾਂ ਦੇ ਮੂੰਹ 'ਚ ਘੁੰਗਣੀਆਂ ਪਈਆਂ ਰਹੀਆਂ ਜੇ ਕੋਈ ਬੋਲਿਆ ਹੋਵੇ। ਇਦਾਂ ਦੀ ਸਾਡੀ ਲੀਡਰਸ਼ਿਪ ਹੈ, ਸਾਨੂੰ ਸਨਾਤਨ ਧਰਮ ਨਾਲ ਜੋੜਦੇ। ਹੁਣ ਕੁਰੂਕਸ਼ੇਤਰਾ ਯੂਨੀਵਰਸਿਟੀ ਚੋਂ ਨਹੀਂ, ਸਨਾਤਨ ਧਰਮ ਨਾਲ ਹੀ ਤੇਗ ਬਹਾਦਰ ਜੀ ਦੀ ਕੁਰਬਾਨੀ ਸਨਾਤਨ ਧਰਮ ਨਾਲ ਬਚਾਉਣ ਲਈ ਸਨਾਤਨ ਧਰਮ ਦੇ ਪੈਰੋਕਾਰ ਸੀ। ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਸਨਾਤਨ ਧਰਮ ਦੇ ਪੈਰੋਕਾਰ ਸੀ। ਸੋ ਇਹ ਹਰ ਤਰ੍ਹਾਂ ਨਾਲ ਕਿਹੜੀ ਕਿਹੜੀ ਗੱਲ ਕਰੇ, ਜਦ ਇੰਨੀਆਂ ਪੂਣੀਆਂ ਜਿਹੜੀ ਚੱਕੋ ਉਹ ਹੀ ਨਹੀਂ ਮੁੱਕਦੀ, ਇੰਨੇ ਦਰਦ ਆ ਸਾਡੇ। ਸੋ ਸਾਡਾ ਸੱਭਿਆਚਾਰਕ, ਆਰਥਿਕ, ਜਿਸ ਤਰ੍ਹਾਂ ਬਾਰ-ਬਾਰ ਕਹਿੰਦੇ ਹੁੰਦੇ, ਲੇਕਿਨ ਇਹ ਜਿਹੜਾ ਖਤਮ ਕਰਨ ਦੀ ਗੱਲ ਸੀ ਤੇ ਇਹ ਢਾਈ ਕਰੋੜ ਸਿੱਖ ਹੈ ਨਾ, ਮੇਰੇ ਆਪਣੇ ਆ। ਮੈਂ ਕਹਿੰਦਾ ਉਹਨਾਂ ਜਿੰਨੇ ਸਿੱਖ ਆ, ਜਿਸ ਤਰ੍ਹਾਂ ਪਰਮਜੀਤ ਸਿੰਘ ਮੰਡ ਨੇ ਕਿਹਾ, ਕੋਈ ਮੋਨਾ ਆ, ਕੋਈ ਕਿੱਦਾਂ ਦਾ ਆ, ਇਹ ਜੜ੍ਹਾਂ ਗੁਰੂ ਨਾਨਕ ਨੇ ਅਬਚਲ ਨੀਂਵ ਧਰੀ ਗੁਰੂ ਨਾਨਕ ਨੇਤਰੇ ਤੇ ਚੜੇ ਸਵਾਈ, ਇਹ ਬਹੁਤ ਡੂੰਘੀ ਰੱਖੀ ਆ, ਇਹ ਟੁੱਟਦੀ ਨਹੀਂ ਗੀ, ਉੱਤੋਂ ਅਸੀਂ ਜਿੱਦਾਂ ਦੇ ਮਰਜ਼ੀ ਹੋ ਜਾਈਏ। ਸੋ ਇਹ ਨੀਂਹ ਇੰਨੀ ਡੂੰਘੀ ਹੈ, ਗੁਰੂ ਮਹਾਰਾਜ ਨੇ ਪਤਾ ਨਹੀਂ, ਅਸੀਂ ਸਾਰੇ ਹੀ ਸਿੱਖ ਗੁਰੂ ਗੋਬਿੰਦ ਸਿੰਘ ਦੀਆਂ ਮਿਜ਼ਾਈਲਾਂ ਆ, ਲੇਕਿਨ ਉਹਨਾਂ ਨੂੰ ਐਕਟੀਵੇਟ ਕਰਨਾ ਪੈਂਦਾ। ਗੁਰੂ ਮਹਾਰਾਜ ਪਤਾ ਨਹੀਂ ਕਿਹੜੇ ਬਚਿੱਤਰ ਸਿੰਘ ਦੇ ਕਿਹੜੇ ਵੇਲੇ ਛਿਟੀ ਰੱਖਦੇ, ਉਹ ਜਾ ਕੇ ਸੂਰੀ ਨੂੰ ਠੋਕ ਦਿੰਦਾ, ਉਹ ਜਾ ਕੇ ਉਧਰ ਠੋਕ ਦਿੰਦਾ, ਉਹ ਪਤਾ ਹੀ ਨਹੀਂ ਹੁੰਦਾ। ਉਹ ਗੁਰੂ ਮਹਾਰਾਜ ਇਹ ਕਿਰਪਾ ਵਰਤਾਉਂਦੇ ਆ ਔਰ ਗੁਰੂ ਮਹਾਰਾਜ ਨੇ ਇਹ ਕਿਰਪਾ ਵਰਤਾਉਂਦੀ ਰਹਿਣੀ ਹੈ, ਕਿਉਂਕਿ ਇਨ ਗਰੀਬ ਸਿੱਖਨ ਕੋ ਦੀ ਪਾਤਸ਼ਾਹੀ ਯਾਦ ਕਰੇ ਹਮਰੀ ਗੁਰਿਆਈ। ਸਾਡਾ ਇੱਕੋ ਹੀ ਕੰਮ ਹੈ ਕਿ ਰਾਜ ਕਰੇ ਹੈ ਕਿ ਲੜ ਮਰੇ ਹੈ। ਹਮ ਰਾਖਤ ਪਾਤਸ਼ਾਹੀ ਦਾਵਾ, ਜਾ ਇਤ ਕੋ ਜਾ ਅਗਲੇ ਪਾਵਾ, ਪਾਤਸ਼ਾਹੀ ਛੋੜ ਕੇ ਲਹੇ ਨਵਾਬੀ, ਪਰਾਧੀਨ ਜਿਸ ਮਾਹੇ ਖਰਾਬੀ। ਸੋ ਸਾਨੂੰ ਪਰ ਸਾਡੇ ਕੁਛ ਨਵਾਬੀਆਂ ਵੀ ਲੈਂਦੇ ਆ। ਇਹ ਇੱਕੋ ਜੂੜ ਹੈ ਜਿਹੜੇ ਸਾਨੂੰ ਬਾਰ-ਬਾਰ ਹਿੰਦੂਇਜ਼ਮ ਨਾਲ, ਹਿੰਦੂ ਨੈਸ਼ਨਲਿਜ਼ਮ ਨਾਲ, ਜਿਹਨੂੰ ਇੰਡੀਅਨ ਨੈਸ਼ਨਲਿਜ਼ਮ ਦਾ ਖੋਪਾ ਚੜਾਇਆ ਆ, ਉਹਦੇ ਨਾਲ ਜੋੜਦੇ ਆ। ਇਹ ਜੂੜਾਂ ਨੂੰ ਵੀ ਨੌਜਵਾਨੀ ਪਹਿਚਾਨਿਆ ਕਰੇ, ਇਹਨਾਂ ਜੂੜਾਂ ਤੋਂ ਬਚੀਏ। ਸਾਨੂੰ ਉਸ ਹਰੇਕ ਚੀਜ਼ ਦਾ ਵਿਰੋਧ ਕਰਨਾ ਚਾਹੀਦਾ ਜਿਹਨੂੰ ਇੰਡੀਅਨ ਨੈਸ਼ਨਲਿਜ਼ਮ ਦਾ ਰੂਪ ਦੇ ਕੇ ਹਿੰਦੂ ਨੈਸ਼ਨਲਿਜ਼ਮ ਨਾਲ ਜੋੜਦੇ ਆ।
ਅਸੀਂ ਸਿੱਖ ਕੌਮੀਅਤ ਨਾਲ ਜੁੜੀਏ ਔਰ ਆਪਣੇ ਰਾਜ ਦੀ ਜਿਹੜੀ ਤੜਪ ਹੈ ਉਹਨੂੰ ਆਪਣੇ ਅੰਦਰ ਬਰਕਰਾਰ। ਔਰ ਤੜਪ ਕਿੱਦਾਂ ਬਰਕਰਾਰ ਰੱਖਣੀ? ਜਦੋਂ ਸਿੱਖ ਦਾ ਗੁਰੂ ਦੀ ਪਰਿਭਾਸ਼ਾ ਹੈ ਨਾ, ਗੁਰੂ ਕੌਣ ਹੈ ਸਿੱਖਾਂ ਦਾ ਗੁਰੂ? ਮੈਂ ਦੂਜੇ ਗੁਰੂ ਉਹ ਹੈ ਜਿਹਦੇ ਅੰਦਰ ਅਕਾਲ ਪੁਰਖ ਪ੍ਰਗਟ ਹੋ ਗਿਆ। ਭੱਟਾਂ ਦੇ ਸਵਈਏ ਪੜੋ, ਆਪ ਨਰਾਇਣ ਕਲਾਧਾਰ ਜਗ ਮੈਂ ਪ੍ਰਭਾ। ਸਾਡੇ ਗੁਰੂ ਦੇ ਅੰਦਰ ਅਕਾਲ ਪੁਰਖ ਪ੍ਰਗਟ ਹੋਇਆ। ਔਰ ਸਿੱਖ ਕੌਣ ਹੈ? ਸਿੱਖ ਉਹ ਹੈ ਜਿਹਦੇ ਅੰਦਰ ਗੁਰੂ ਪ੍ਰਗਟ ਹੋ ਜਾਂਦਾ ਹੈ। ਗੁਰੂ ਉਦੋਂ ਤੁਹਾਡੇ ਅੰਦਰ ਪ੍ਰਗਟ ਹੁੰਦਾ ਹੈ ਜਦੋਂ ਤੁਸੀਂ ਪੰਜ ਪਿਆਰਿਆਂ ਦੇ ਰੂਪ ਵਿੱਚ ਅੰਮ੍ਰਿਤ ਛਕਾਉਂਦੇ ਆ, ਉਦੋਂ ਗੁਰੂ ਸਿੱਖਾਂ ਦੇ ਵਿੱਚ ਪ੍ਰਗਟ ਹੁੰਦਾ ਹੈ। ਔਰ ਅੱਜ ਵੀ ਸਿੱਖ ਕਦੀ ਕਿਸੇ ਕਦੀ ਕਿਸੇ ਗੁਰੂ ਸਿੱਖ ਦੇ ਗੁਰੂ ਸਿੱਖ ਦੇ ਵਿੱਚ ਪ੍ਰਗਟ ਹੋ ਕੇ ਮਹਾਨ ਕਾਰਨਾਮੇ ਜਿਹੜੇ ਹੁੰਦੇ ਆ, ਉਹ ਗੁਰੂ ਦੀ ਬਖਸ਼ਿਸ਼ ਹੈ। ਬਾਦਸ਼ਾਹੀ ਵੀ ਸਾਨੂੰ ਗੁਰੂ ਨੇ ਦੇਣੀ ਹੈ। ਸਾਨੂੰ ਆਪਣੇ ਯਤਨ ਜਿਹੜੇ ਆ ਉਹ ਜਾਰੀ ਰੱਖਣੇ ਚਾਹੀਦੇ ਆ। ਔਰ ਜਿਹੜੇ ਇਸ ਤਰ੍ਹਾਂ ਦੀਆਂ ਰੂਹਾਂ ਜਦੋਂ ਵਿਛੜ ਜਾਂਦੀਆਂ, ਦੁੱਖ ਬਹੁਤ ਹੁੰਦਾ ਹੈ। ਉੱਥੇ ਅੱਜ ਕੱਲ੍ਹ ਰੋਜ਼ ਕੀਰਤਨ ਚੱਲਦਾ ਹੈ ਔਰ ਬਿਲਕੁਲ ਜਿਸ ਤਰ੍ਹਾਂ ਨਾ ਮਾਨਸ ਕਿਆ ਵਿਚਾਰਾ ਤੇ ਲੋਕ ਸੁਣਾਏ ਸੀ, ਤਿੰਨਾਂ ਲੋਕਾਂ 'ਚ ਉਹਦੀ ਜੈ ਜੈਕਾਰ ਹੋ ਰਹੀ ਹੈ ਉਸ ਸ਼ਹੀਦ ਨੂੰ ਜੁੜ ਕੇ। ਜਿਸ ਤਰ੍ਹਾਂ ਪੁਰਾਤਨ ਸਿੰਘਾਂ ਦਾ ਵਿਸ਼ਵਾਸ ਸੀ, ਜਦੋਂ ਸ਼ਹੀਦ ਸਿੰਘ ਦਾ ਨਾਂ ਜ਼ਬਾਨ ਤੇ ਆਉਣ ਨਾਲ ਵੀ ਕਰੋੜਾਂ ਪਾਪ ਕੱਟੇ ਜਾਂਦੇ ਆ। ਤੁਸੀਂ ਧੰਨ ਹੋ, ਤੁਹਾਡਾ ਮੈਂ ਧੰਨਵਾਦ ਨਹੀਂ ਕਰਦਾ, ਤੁਸੀਂ ਧੰਨਤਾ ਦੇ ਯੋਗ ਹੋ ਜਿਹੜਾ ਇਸ ਸ਼ਹੀਦ ਦੀ ਯਾਦ 'ਚ ਆਪਾਂ ਜੁੜ ਕੇ ਬੈਠੇ ਆ। ਸੋ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭੁੱਲ ਭੁੱਲ ਗਿਆ ਦੋ ਕੁ ਬੇਨਤੀਆਂ। ਇੱਕ ਜੇ ਸਿੰਘ ਨੇ ਮੈਨੂੰ ਖਡੂਰ ਸਾਹਿਬ ਦੱਸ ਰਹੇ ਸੀ, ਉਹਨੂੰ ਸੋਧਾ ਲਾਇਆ, ਸੋਧਾ ਲਾਉਣ ਦੀ ਕੋਸ਼ਿਸ਼ ਕੀਤੀ ਸੀ ਸਰਸੇ ਵਾਲੇ ਸਾਧ ਨੂੰ, ਹਰਮਿੰਦਰ ਸਿੰਘ, ਉਹ ਹਰਮੰਦਰ ਸਿੰਘ ਡੱਬ ਵਾਲੀ, ਉਹਦਾ ਮਤਾ ਵੀ ਪਾਇਆ ਹੋਇਆ ਹੈ ਸ਼੍ਰੋਮਣੀ ਕਮੇਟੀ ਨੇ ਵੀ ਉਹਦੀ ਵੀ ਫੋਟੋ ਲਾਉਣੀ ਆ। ਸੋ ਸ਼੍ਰੋਮਣੀ ਕਮੇਟੀ ਮਤਾ ਪਾਉਣ ਤੇ ਸੀਮਤ ਨਾ ਰਿਹਾ ਕਰੇ, ਉਹਦੀ ਵੀ ਤਸਵੀਰ ਜਿਹੜੀ ਆ ਅਜਾਇਬ ਘਰ 'ਚ ਲੱਗਣੀ ਚਾਹੀਦੀ ਹੈ।